ਖਬਰ ਮਾਨਸਾ ਤੋਂ ਹੈ, ਜਿੱਥੇ ਕਿ ਝੋਨੇ ਦੀ ਖਰੀਦ ਨੂੰ ਲੈ ਕੇ ਸੰਯੁਕਤ ਕਿਸਾਨ ਮੋਰਚਾ ਦੇ ਵੱਲੋਂ ਡਿਪਟੀ ਕਮਿਸ਼ਨਰ ਮਾਨਸਾ ਦੇ ਦਫ਼ਤਰ ਦਾ ਘਿਰਾਓ ਕੀਤਾ ਗਿਆ ਤੇ ਜ਼ਿਲ੍ਹਾ ਪ੍ਰਸ਼ਾਸਨ ਖਿਲਾਫ ਵੀ ਰੋਸ ਪ੍ਰਦਰਸ਼ਨ ਕੀਤਾ ਹੈ। ਤਾਂ ਮਾਨਸਾ ਦੇ ਕਈ ਖਰੀਦ ਕੇਂਦਰਾਂ ਉੱਤੇ ਝੋਨਾ ਪਿਆ, ਪਰ ਝੋਨੇ ਦੀ ਖਰੀਦ ਬੰਦ ਕਰ ਦਿੱਤੀ ਹੈ। ਕਿਸਾਨਾਂ ਨੇ ਕਿਹਾ ਕਿ ਝੋਨੇ ਦੀ ਖਰੀਦ ਸ਼ੁਰੂ ਹੋਣ ਤੱਕ ਧਰਨਾ ਜਾਰੀ ਰਹੇਗਾ। ਤਾਂ ਕਿਸਾਨ ਆਗੂ ਨੇ ਕਿਹਾ ਕਿ ਖਰੀਦ ਕੇਂਦਰਾਂ ਉੱਤੇ ਝੋਨਾ ਪਿਆ, ਪਰ ਖਰੀਦਿਆ ਨਹੀਂ ਜਾ ਰਿਹਾ। ਇਸ ਕਾਰਨ ਨਿੱਜੀ ਵਪਾਰੀ ਕਿਸਾਨਾਂ ਨੂੰ ਲੁੱਟ ਰਹੇ ਨੇ। ਇਸ ਦੇ ਲਈ ਸਰਕਾਰ ਨੂੰ ਝੋਨੇ ਦੀ ਖਰੀਦ ਸ਼ੁਰੂ ਕਰਨੀ ਚਾਹੀਦੀ ਹੈ ਤੇ ਕਿਸਾਨਾਂ ਦੀ ਲੁੱਟ ਬੰਦ ਕਰਨੀ ਚਾਹੀਦੀ ਹੈ।
ਪ੍ਰੋਗਰਾਮ ਕੀ ਹੈ ਵੀ ਹਜੇ ਝੋਨਾ ਮੰਡੀਆਂ 'ਚ ਪਿਆ ਹੈ। ਮੇਰਾ ਖਿਆਲ ਹੈ ਮਾਨਸਾ ਜ਼ਿਲ੍ਹੇ ਦੇ ਵਿੱਚ 3000 ਗੱਟਾ ਮਤਲਬ ਪੰਜ ਛੇ ਮੰਡੀਆਂ ਦੇ ਵਿੱਚ ਪਿਆ ਗਾ। ਅਸੀਂ ਪਰਸੋਂ ਡੀਸੀ ਦੇ ਜੇ ਕਹਿ ਦਈਏ ਕੋਠੀ ਦਾ ਘਿਰਾਓ ਕੀਤਾ ਸੀਗਾ, ਚੇਤਾਵਨੀ ਦਿੱਤੀ ਸੀ ਵੀ ਜੇ ਨਾ ਚੱਕਿਆ ਤਾਂ ਧਰਨਾ ਲਗਾਤਾਰ ਚਲਾਵਾਂਗੇ। ਅੱਜ ਅਸੀਂ ਤੜਕੇ ਆ ਕੇ ਇੱਥੇ 7 ਵਜੇ ਬਹਿ ਗਏ ਤੇ ਹਜੇ ਤੱਕ ਅਧਿਕਾਰੀ ਕਹੀ ਜਾਂਦੇ ਨੇ ਵੀ 3 ਵਜੇ ਨੂੰ ਕੰਮ ਨਿਬੇੜ ਦਾਂਗੇ। ਅਸੀਂ ਉਦੋਂ ਜਾਵਾਂਗੇ ਆਪਦੇ ਘਰੇ ਜਦੋਂ ਝੋਨਾ ਦਾਣਾ ਦਾਣਾ ਤੁਲ ਗਿਆ ਨਹੀਂ, ਓਨਾ ਚਿਰ ਕਿਸਾਨ ਮੋਰਚੇ ਜਿੰਨੀਆਂ ਵੀ ਜਥੇਬੰਦੀਆਂ ਸਾਰੀਆਂ ਹਾਜ਼ਰ ਨੇ ਤੇ ਲਗਾਤਾਰ ਬੈਠਾਂਗੇ ਤੇ ਬੈਠ ਕੇ ਆਪਦੇ ਮਸਲੇ ਨੂੰ ਹੱਲ ਕਰਾਵਾਂਗੇ। ਮੇਰਾ ਖਿਆਲ ਹੈ ਸਾਨੂੰ ਸਮਝ ਨਹੀਂ ਆ ਰਹੀ ਹੁਣ ਜਿਹੜੇ ਕਿਸਾਨ ਨੇ ਪਛੇਤੀ ਜੀਰੀ ਬੀਜੀ ਹੈ, ਪਹਿਲਾਂ ਉਹਨੇ ਮੱਕ ਬੀਜਿਆ, ਪਸ਼ੂਆਂ ਵਾਸਤੇ ਚਾਰ ਪਾਉਣਾ, ਚਲੋ ਲੇਟ ਹੋ ਗਈ ਥੋੜ੍ਹੀ ਘਣੀ, ਅਸੀਂ ਉਹਦੇ ਵੀ ਹੱਕ 'ਚ ਨਹੀਂ ਕੋਈ ਬਾਹਰੋਂ ਲਿਆ ਕੇ ਇੱਥੇ ਝੋਨਾ ਵੇਚੇ। ਸਗੋਂ ਝੋਨਾ ਬਾਹਰੋਂ ਇੱਥੋਂ ਦੀ ਅਫਸਰਸ਼ਾਹੀ ਨੇ, ਸੈਲਰ ਮਾਲਕਾਂ ਨੇ, ਆੜ੍ਹਤੀਆਂ ਨੇ, ਖਾਸ ਕਰਕੇ ਲੀਡਰਾਂ ਨੇ ਝੋਨੇ ਤੇ ਲਿਆ ਕੇ ਬਲੈਕ ਕੀਤੀ ਆ। 500 ਰੁਪਇਆ ਕੁਇੰਟਲ ਆ ਗਿਆ, ਉਹਨੂੰ ਯੂਪੀ ਚੋਂ ਲਿਆਂਦਾ, ਰਾਜਸਥਾਨ ਚੋਂ ਲਿਆਂਦਾ, ਬਿਹਾਰ ਚੋਂ ਲਿਆਂਦਾ। ਉਹ ਅਰਜੁਨ Punjab ਦੇ ਚਾਰ ਜ਼ਿਲ੍ਹਿਆਂ ਦਾ ਝੋਨਾ ਮਾਰੀ ਗਿਆ ਸੀਗਾ ਤੇ 20 ਮਣ ਕਿੱਲੇ ਦਾ ਊਂ ਘੱਟ ਨਿਕਲਿਆ, ਤੇ ਜੇ ਨਾ 20 ਮਣ ਘੱਟ ਨਿਕਲਦਾ ਫੇਰ ਇਹਨਾਂ ਨਾਲ ਕੀ ਬਣਦੀ, ਪਰ ਉਹ ਬਾਹਰੋਂ ਲਿਆ ਕੇ ਸੈਲਰ ਭਰ ਲਏ ਨੇ ਤੇ ਇਸ ਕਰਕੇ ਇਸ ਗੱਲ ਦੀ ਨਿੰਦਿਆ ਕਰਦਾ। ਦਾਣਾ ਦਾਣਾ ਝੋਨੇ ਦਾ ਚੱਕਿਆ ਜਾਵੇ। ਅੱਜ 3 ਵਜੇ ਤੱਕ ਦੇਖਦੇ ਆ, ਨਹੀਂ ਫਿਰ ਅਗਲਾ ਐਕਸ਼ਨ ਕਰਾਂਗੇ। 3 ਵਜੇ ਨੂੰ ਨਾ ਨਿਬੇੜਿਆ ਕੰਮ, ਫਿਰ ਕੋਈ ਨਾ ਕੋਈ ਐਕਸ਼ਨ ਕਰੂਗਾ ਮੋਰਚਾ।
ਸਾਹਿਬ ਜੀ।
ਹਾਂ, ਮੈਂ ਐਡਵੋਕੇਟ ਬਲਬੀਰ ਕੌਰ BKU Dakaunda ਬੁਰਜ ਗਿੱਲ ਵੱਲੋਂ, ਕਿਉਂਕਿ ਅੱਜ ਜਿਹੜਾ ਹੈਗਾ ਲਗਾਤਾਰ ਜਿਹੜੇ ਕਿਸਾਨਾਂ ਦਾ ਝੋਨਾ ਜਿਹੜਾ ਸਰਕਾਰ ਦੀਆਂ ਸਿਫਾਰਸ਼ਾਂ ਤੇ ਜਿਹੜਾ 26 ਝੋਨਾ ਬੀਜਿਆ ਗਿਆ ਸੀ, ਉਹ ਲਗਾਤਾਰ ਮੰਡੀਆਂ ਦੇ ਵਿੱਚ ਰੁਲ ਰਿਹਾ। ਕੱਲ੍ਹ ਵੀ ਡੀਸੀ ਦਫ਼ਤਰ ਜਿਹੜਾ ਡੀਸੀ ਦੀ ਰਿਹਾਇਸ਼ ਦਾ ਘਿਰਾਓ ਕੀਤਾ ਗਿਆ ਸੀ। ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਲਗਾਤਾਰ ਜਿਹੜਾ ਸਵੇਰੇ 7 ਵਜੇ ਤੋਂ ਜਿਹੜੇ ਕਿਸਾਨ ਆ, ਅਸੀਂ ਸਾਰੇ ਹੀ ਆਗੂ ਇੱਥੇ ਜਿਹੜੇ ਪਹੁੰਚੇ ਹੋਏ ਆ, ਕਿਉਂਕਿ ਜਿਹੜੀ ਸਰਕਾਰ ਹੈ ਲਗਾਤਾਰ ਆਪਣੇ ਵਾਅਦਿਆਂ ਦੇ ਖਿਲਾਫ ਭੁਗਤ ਰਹੀ ਹੈ, ਕਿਉਂਕਿ ਇੱਥੇ ਤਾਂ ਭਗਵੰਤ ਮਾਨ ਸਰਕਾਰ ਦੇ ਲਗਾਤਾਰ ਬਿਆਨ ਆ ਰਹੇ ਨੇ ਵੀ ਕਿਸਾਨਾਂ ਨੂੰ ਹਰ ਸਹੂਲਤ ਦਿੱਤੀ ਜਾ ਰਹੀ ਹੈ, ਤੇ ਦੂਜੇ ਪਾਸੇ ਜਿਹੜਾ ਕਿਸਾਨਾਂ ਦਾ ਝੋਨਾ ਮੰਡੀਆਂ ਦੇ ਵਿੱਚ ਅੱਜ 1 ਦਸੰਬਰ ਹੋ ਚੁੱਕਿਆ, ਹਜੇ ਰੁਲ ਰਿਹਾ। ਉਹਨਾਂ ਦੀ ਜਿਹੜੀ ਹੈਗੀ ਹੈ ਕਿਸਾਨਾਂ ਦੀ ਜਿਹੜੀ ਫਸਲ ਹੈ ਉਹ ਰੁਲ ਰਹੀ ਹੈ ਤੇ ਕਿਸਾਨਾਂ ਦੇ ਜਿਹੜਾ ਲਗਾਤਾਰ ਜਿਹੜਾ ਕਰਜ਼ਾ ਦਿਨੋਂ ਦਿਨ ਸਿਰ ਚੜ੍ਹ ਰਿਹਾ। ਸਰਕਾਰ ਦੀਆਂ ਨੀਤੀਆਂ ਲਗਾਤਾਰ ਕਿਸਾਨਾਂ ਦੇ ਖਿਲਾਫ ਮਾਰੂ ਜਿਹੜੀਆਂ ਹੋ ਰਹੀਆਂ ਨੇ, ਉਹਨਾਂ ਦੇ ਖਿਲਾਫ ਜਿਹੜੇ ਅੱਜ ਕਿਸਾਨ ਸੜਕ ਦੇ ਉੱਪਰ ਉਤਰੇ ਹੋਏ ਨੇ, ਕਿਉਂਕਿ ਇੰਨੀ ਠੰਡ ਪੈ ਰਹੀ ਹੈ। ਇਸ ਦੇ ਬਾਵਜੂਦ ਅੱਜ ਸਵੇਰੇ ਲਗਾਤਾਰ 7 ਵਜੇ ਤੋਂ ਜਿਹੜੇ ਕਿਸਾਨ ਜਥੇਬੰਦੀਆਂ, ਕਿਸਾਨ ਆਗੂ ਇੱਥੇ ਡਟੇ ਹੋਏ ਨੇ ਤਾਂ ਕਿ ਜਿਹੜੀ ਡੀਸੀ ਦਫ਼ਤਰ ਜਾਂ ਡੀਸੀ ਦਾ ਜਿਹੜਾ ਪ੍ਰਸ਼ਾਸਨ ਹੈ ਉਹਦੇ ਤੱਕ ਅਸੀਂ ਆਪਣੀ ਜਿਹੜੀ ਗੱਲ ਪਹੁੰਚਾ ਸਕੀਏ ਵੀ ਜਿਹੜੇ ਕਿਸਾਨ ਨੇ ਉਹਨਾਂ ਨੂੰ ਮੰਡੀਆਂ ਵਿੱਚ ਰੁਲਣ ਤੇ ਮਜਬੂਰ ਨਾ ਕੀਤਾ ਜਾਵੇ।